ਸਾਡਾ ਇੱਥੇ ਸ਼ਰਾਬ ਦੇ ਠੇਕੇ ਦਾ ਪ੍ਰੋਟੈਸਟ ਚੱਲ ਰਿਹਾ ਸੀਗਾ, ਕੱਲ੍ਹ ਤੋਂ ਚੱਲ ਰਿਹਾ ਸੀਗਾ ਤੇ ਪਿਛਲੇ ਦਿਨ ਜਿਹੜਾ ਠੇਕੇਦਾਰਾਂ ਨਾਲ ਸਾਡੀ ਕਮਿਟਮੈਂਟ ਹੋਈ ਸੀਗੀ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਸੱਤ ਤਰੀਕ ਨੂੰ ਜਿਹੜਾ ਉਹਨਾਂ ਨਾਲ ਗੱਲਬਾਤ ਹੋਈ ਸੀ ਤਾਂ ਉਹਨੇ ਸਤਾਈ ਤਰੀਕ ਦਾ ਟਾਈਮ ਲਿਆ ਸੀਗਾ। ਪਰ ਹੁਣ ਉਹਨਾਂ ਨੇ ਜਿਹੜਾ ਅ, ਅੱਜ ਜਿਹੜਾ ਉਹਨਾਂ ਦੇ ਨੁਮਾਇੰਦੇ ਤੇ ਸਾਡੇ ਜਿਹੜੇ ਆ ਪ੍ਰਸ਼ਾਸਨ ਪੁਲਿਸ ਅਧਿਕਾਰੀ ਆਏ ਸੀਗੇ, ਉਹਨਾਂ ਨੇ ਜਿਹੜੀ ਹੁਣ ਗੱਲਬਾਤ ਹੈ ਹੁਣੇ ਹੋਈ ਆ, ਉਹਨਾਂ ਮੁਤਾਬਕ ਉਹਨਾਂ ਨੇ ਜਿਹੜਾ ਇਹ ਗੱਲ ਹੋ ਗਈ ਆ ਵੀ ਕੱਲ੍ਹ ਨੂੰ ਤਿੰਨ ਵਜੇ ਜਿਹੜੀ ਆ ਉਹਨਾਂ ਦੀ ਐਕਸਾਈਜ਼ ਵਾਲਿਆਂ ਨਾਲ ਮੀਟਿੰਗ ਆ ਜਿਹੜੀ ਠੇਕੇਦਾਰਾਂ ਦੀ। ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਵਿੱਚ ਜਿਹੜੀ ਇਲੈਕਸ਼ਨ ਦੀ ਜਿਹੜੀ ਹੁਣ ਚੱਲ ਰਹੀ ਆ, ਇਲੈਕ- ਅ, ਚੋਣ ਜਾਬਤਾ ਲੱਗਾ ਹੋਣ ਕਰਕੇ ਉਹਨਾਂ ਨੇ ਸਾਡੇ ਕੋਲ ਜਿਹੜਾ ਟਾਈਮ ਆ ਹੁਣ ਪੰਦਰਾਂ ਤਰੀਕ, ਅ, ਤੇਰਾਂ ਚੌਦਾਂ ਪੰਦਰਾਂ ਦੀ ਛੁੱਟੀ ਆ ਤੇ ਉਹਨਾਂ ਨੇ ਟਾਈਮ ਲਿਆ ਵੀ ਜਿਹੜੇ ਆ ਸਤਾਰਾਂ ਅਠਾਰਾਂ ਤਰੀਕ ਤੱਕ ਜਿਹੜਾ ਅਸੀਂ ਠੇਕਾ ਇੱਥੋਂ ਸ਼ਿਫਟ ਹੋਰ ਜਗ੍ਹਾ ਜਗ੍ਹਾ ਤੇ ਕਰ ਲੈਣਾ। ਤੇ ਅਸੀਂ ਵੀ ਸਾਰਿਆਂ ਨੇ ਸਹਿਮਤੀ ਦਿੱਤੀ ਕਿਉਂਕਿ ਇੱਧਰ ਇਲੈਕਸ਼ਨ ਚੱਲ ਰਹੀ ਆ, ਅਸੀਂ ਵੀ ਉੱਧਰਲੇ ਪਾਸੇ ਲੱਗਣਾ। ਅਸੀਂ ਕੋਈ ਪ੍ਰਸ਼ਾਸਨ ਦੀ ਸਹਿਮਤੀ ਨਾਲ ਚੱਲਣਾ ਚਾਹੁੰਦੇ ਕਿਉਂਕਿ ਅਸੀਂ ਕੋਈ ਪ੍ਰਸ਼ਾਸਨ ਲਈ ਲਾਅ ਐਂਡ ਆਰਡਰ ਦੀ ਜਿਹੜੀ ਆ ਸਮੱਸਿਆ ਨਹੀਂ ਪੈਦਾ ਕਰਨਾ ਚਾਹੁੰਦੇ। ਇਸ ਕਰਕੇ ਅਸੀਂ ਸਾਰੇ ਆਪਣੇ ਸਾਥੀਆਂ ਨੇ ਵੀ ਸਲਾਹ ਕਰਕੇ ਏਕਤਾ ਇਨਕਲੇਵ ਵਾਲੇ ਸਾਡੇ ਸਾਰੇ ਸਾਥੀ ਇਹਨਾਂ ਨੇ ਇਹੀ ਕਿਹਾ ਵੀ ਇਹਨਾਂ ਨੂੰ ਟਾਈਮ ਦੇ ਦੇਣਾ ਚਾਹੀਦਾ। ਇਸ ਕਰਕੇ ਅਸੀਂ ਉਹਨਾਂ ਨੂੰ ਹੁਣ ਅਠਾਰਾਂ ਤਰੀਕ ਤੱਕ ਜਿਹੜਾ ਟਾਈਮ ਜਿਹੜਾ ਸ- ਦਿੱਤਾ ਹੈਗਾ ਵੀ ਉਹ ਸਤਾਰਾਂ ਅਠਾਰਾਂ ਤਰੀਕ ਤੱਕ ਆਪਣੀ ਜਗ੍ਹਾ ਕੋਈ ਦੇਖ ਕੇ ਇੱਥੋਂ ਜਿਹੜਾ ਠੇਕਾ ਸ਼ਿਫਟ ਕਰ ਲੈਣਗੇ। ਜੇਕਰ ਉਹ ਅਠਾਰਾਂ ਤਰੀਕ ਤੱਕ ਨਹੀਂ ਸ਼ਿਫਟ ਕਰਦੇ, ਸਾਡੇ ਪਿੰਡ ਦੇ ਵਿੱਚ ਨਵੀਂ ਪੰਚਾਇਤ ਵੀ ਉਸ ਤੱਕ ਬਣ ਜਾਏਗੀ। ਅਸੀਂ ਸਾਰੇ ਜਿਹੜੇ ਆ ਪੰਚਾਇਤ ਤੇ ਬਾਕੀ ਅ, ਨਗਰ ਨਿਵਾਸੀ ਤੇ ਏਕਤਾ ਇਨਕਲੇਵ ਵਾਲੇ ਸਲਾਹ ਕਰਕੇ ਜਿਹੜਾ ਤੇ ਅਗਲਾ ਐਜੀਟੇਸ਼ਨ ਸ਼ੁਰੂ ਕਰਾਂਗੇ ਜੇ ਉਹ ਇਸ ਗੱਲ ਤੋਂ ਫਿਰ ਮੁੱਕਰਦੇ ਆ। ਅਬ ਅੱਵਲ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਠੇਕੇਦਾਰਾਂ ਨੇ ਵੀ ਤੇ ਪ੍ਰਸ਼ਾਸਨ ਨੇ ਵੀ, ਅਧਿਕਾਰੀਆਂ ਨੇ ਵੀ ਅਸੀਂ ਜਿਹੜੇ ਆ ਠੇਕਾ ਜਿਹੜਾ ਆ ਉਹ ਇੱਥੋਂ ਸ਼ਿਫਟ ਹੋ ਜਾਏਗਾ, ਜਿਹੜਾ ਅ- ਤੁਹਾਨੂੰ ਜਿਹੜੀ ਆ ਸਮੱਸਿਆ ਨਹੀਂ ਆਏਗੀ, ਅਸੀਂ ਇਸ ਵਾਅਦੇ ਤੇ ਪੂਰਾ ਉਤਰਾਂਗੇ। ਇਸ ਕਰਕੇ ਸਾਰੇ ਸਾਥੀਆਂ ਨੇ ਉਹਨਾਂ ਨੂੰ ਸਹਿਮਤੀ ਦਿੱਤੀ ਹੈ। ਸਾਡੇ ਸਰਪੰਚ ਰਾਮ ਸਰੂਪ ਚੰਬਾ ਜੀ, ਬਾਕੀ ਸਾਰੇ ਸਾਥੀ ਵੀ ਅਸੀਂ ਜਿਹੜੇ ਇਸ ਗੱਲ ਨਾਲ ਸਹਿਮਤੀ ਪ੍ਰਗਟ ਕਰਦੇ ਹੋਏ ਜਿਹੜਾ ਧਰਨਾ ਹੁਣ ਜਿਹੜਾ ਚੁੱਕ ਲਿਆ।